ਹਾਂਜੀ ਦੋਸਤੋ, ਆਪਾਂ ਖੜ੍ਹੇ ਹਾਂ ਦੀਵਾਨਾ ground ਦੇ ਵਿੱਚ, ਦੀਵਾਨੇ ਟੂਰਨਾਮੈਂਟ ਤੇ। ਤੇ ਲਓ ਜੀ, ਪਹਿਲਾਂ ਨੀਲੇ ਚੋਲੇ ਦੇ ਵਿੱਚ ਖੜ੍ਹੇ ਨੇ ਨਿਹੰਗ ਬਲਵੀਰ ਸਿੰਘ ਜੀ, ਭੱਜਣ ਲਈ ਤਿਆਰ। ਸੱਠ ਸਾਲਾ ਗੱਭਰੂਆਂ ਦੀ ਰੇਸ ਸਟਾਰਟ ਹੋਣ ਲੱਗੀ ਆ। ਅਗਲੇ ਦੋ ਖਿਡਾਰੀਆਂ ਦੇ ਦੋਸਤੋ ਮੈਨੂੰ ਨਾਮ ਨਹੀਂ ਪਤਾ। ਤੇ ਲਾਸਟ ਤੇ ਖੜ੍ਹੇ ਆ ਗੁਲਾਬੀ ਪੱਗ ਦੇ ਵਿੱਚ ਅਜਮੇਰ ਸਿੰਘ ਆਕਲੀਆ ਜੀ। ਲਓ ਜੀ, ਰੇਸ ਸਟਾਰਟ ਹੋਣ ਲੱਗੀ ਆ, ਭੱਜਣ ਲਈ ਤਿਆਰ ਆ। ਲਓ ਜੀ, ਭੱਜ ਲਏ ਤੇ ਰੇਸ ਸਟਾਰਟ ਆ। ਦੋਸਤੋ, ਮੈਂ ਥੋੜ੍ਹੀ ਸਪੀਡ ਘਟਾਈ ਹੋਈ ਆ ਕਿਉਂਕਿ ਆਪਾਂ ਕਮੈਂਟਰੀ ਕਰਨੀ ਸੀ, ਫਿਰ ਛੋਟੀ ਵਾਲੀ ਰਹਿ ਜਾਂਦੀ ਵੀਡੀਓ। ਤੇ ਲਓ ਜੀ, ਸਪੀਡ ਚੈੱਕ ਕਰੋ ਇਹਨਾਂ ਦੀ ਤੇ ਨਾਲ ਨਾਲ ਜੋਸ਼ ਚੈੱਕ ਕਰੋ ਲੋਕਾਂ ਦਾ। ਤੇ ਵੀਡੀਓ ਹੌਲੀ ਕੀਤੀ ਹੋਈ ਆ ਦੋਸਤੋ, ਦੇਖੋ ਕਿਵੇਂ ਬੱਚੇ ਟੱਪਦੇ ਜਾ ਰਹੇ ਆ ਨਾਲ ਨਾਲ। ਬਹੁਤ ਹੀ ਇੰਟਰਸਟਿੰਗ ਰੇਸ ਸੀਗੀ ਇਹ। ਬਲਵੀਰ ਸਿੰਘ ਜੀ ਬਿਲਕੁਲ ਮੌਕੇ ਤੇ ਤਿਆਰ ਹੋਏ ਆ। ਇਹ ਕਹਿੰਦੇ ਮੈਂ ਕਦੇ ਰੇਸ ਨਹੀਂ ਲਾਈ, ਇਹ ਟਰੱਕ ਡਰਾਈਵਰ ਨੇ। ਤੇ ਦੋਸਤੋ, ਹਰ ਇੱਕ ਨਿਗਾਹ ਇਹਨਾਂ ਤੇ ਆ। ਤਿੰਨ ਪ੍ਰਾਈਜ਼ ਸੀਗੇ ਤੇ ਚਾਰ ਖਿਡਾਰੀ ਲੱਗੇ ਹੋਏ ਆ ਉਹ ਤਿੰਨ ਇਨਾਮ ਜਿੱਤਣ ਲਈ। ਤੇ ਪੂਰਾ ਸਟੇਡੀਅਮ ਵੀ ਦੇਖਿਓ ਤੁਸੀਂ, ਖੱਬੇ ਪਾਸੇ ਭਰਿਆ ਹੋਇਆ, ਸਾਰੇ ਖਿਡਾਰੀ ਨਾਲ ਨਾਲ ਸਾਹੋ ਸਾਹ ਹੋਏ ਪਏ ਆ। ਤੇ ਮੈਂ ਤੁਹਾਨੂੰ ਸੱਠ ਸਾਲ ਦਾ ਰੇਸ ਕਿਹਾ ਸੀ ਤੇ ਉਮਰ ਮੈਂ ਦੱਸ ਦਿਆਂ, ਸਭ ਤੋਂ ਅੱਗੇ ਚਿੱਟੀ ਪੱਗ ਦੇ ਵਿੱਚ ਚੁਹੱਤਰ ਸਾਲ, ਲਾਲ ਪੱਗ ਵਾਲੇ ਪੈਂਹਠ ਸਾਲ। ਲਓ ਜੀ, ਇਹ ਨੈਕ ਟੂ ਨੈਕ ਰੇਸ ਆ। ਲਓ ਜੀ, ਫਸਟ ਲਾਲ ਪੱਗ ਵਾਲੇ, ਫਿਰ ਚਿੱਟੀ ਪੱਗ ਵਾਲੇ ਸੈਕਿੰਡ, ਤੇ ਅੱਗੇ ਅਜਮੇਰ ਸਿੰਘ ਦੀ ਉਮਰ ਹੈਗੀ ਆ ਜੀ ਇਕਾਹਠ ਸਾਲ। ਲਓ ਜੀ, ਗਿੱਧਾ ਹੀ ਪਾਉਂਦਾ, ਭੰਗੜਾ ਹੀ ਪਾਉਂਦਾ ਆਉਂਦਾ। ਲਓ ਜੀ, ਤੇ ਚੌਥੇ ਨੰਬਰ ਤੇ ਬਲਵੀਰ ਸਿੰਘ ਜੀ। ਸਾਰਿਆਂ ਨੂੰ ਦਿਓ ਮੁਬਾਰਕਾਂ ਦੋਸਤੋ, ਧੰਨਵਾਦ।